ਤੇ ਉਹਨਾਂ ਨੇ ਕੋਈ ਹਵਾਈ ਫਾਇਰ ਵੀ ਕੀਤਾ?
ਸਰ, ਸਾਨੂੰ ਅੰਦਰ ਬੰਦਕ ਬਣਾਇਆ ਹੋਇਆ ਸੀਗਾ, ਸਾਨੂੰ ਨਹੀਂ ਬਾਹਰ ਦਾ ਪਤਾ ਕਿ ਕੀ ਹੋਇਆ ਕੀ ਨਹੀਂ।
ਉਹਨਾਂ ਵੱਲੋਂ?
ਇਹ ਅਣਪਛਾਤੇ ਬੰਦੇ ਆਣ ਕੇ, ਇੱਕ ਤੇ ਮੁੰਡੇ ਨੂੰ ਅਸੀਂ ਜਾਣਦੇ ਹਾਂ, ਤੇ ਅਣਪਛਾਤੇ ਬੰਦੇ ਉਹਨਾਂ ਨੇ ਸੱਦ ਕੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ ਕਿ ਆਹ ਵਾਲੇ ਕਮਰੇ ਸਾਨੂੰ ਬੰਦ ਕਰਕੇ ਤੇ ਰਿਵੋਲਵਰਾਂ ਦਿਖਾਈਆਂ ਤੇ ਕਹਿੰਦੇ ਕਿ ਸਾਡੇ ਕੋਲ ਜੋ ਕੁਛ ਹੈਗਾ ਦੇ ਦਿਓ।
ਹੂੰ ਹੂੰ ਤੇ ਕੀ ਕਿੰਨਾ ਕੁ ਲੁੱਟ ਕੇ ਲੈ ਗਏ?
ਕੋਈ ਕੈਸ਼ ਸੀਗਾ ਨੱਬੇ ਕੁ ਹਜ਼ਾਰ ਰੁਪਈਆ ਕੋਲ, ਉਹ ਲੈ ਗਏ ਨੇ ਤੇ ਮੇਰੇ ਘਰ ਵਾਲੇ ਦੀ ਚੈਨੀ ਲੈ ਗਏ ਤੇ ਮੇਰੇ ਏਅਰਿੰਗ ਲੈ ਗਏ।
ਕੀ ਨਾਮ ਹੈ ਜੀ?
ਰੁਪਿੰਦਰ ਕੌਰ।
ਕਿਹੜਾ ਏਰੀਆ ਜੀ ਇਹ?
Master avenue.
ਹਾਂਜੀ, ਕੀ ਗੱਲਬਾਤ ਕੀ ਹੋਈ ਰਾਤੀ ਤੁਹਾਡੇ ਘਰੇ ਜਿਹੜੇ ਬੰਦੇ ਆਏ ਨੇ?
ਇਹ ਅਣਪਛਾਤੇ ਬੰਦੇ ਆਣ ਕੇ, ਇੱਕ ਤੇ ਮੁੰਡੇ ਨੂੰ ਅਸੀਂ ਜਾਣਦੇ ਹਾਂ, ਤੇ ਅਣਪਛਾਤੇ ਬੰਦੇ ਉਹਨਾਂ ਨੇ ਸੱਦ ਕੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ ਕਿ ਆਹ ਵਾਲੇ ਕਮਰੇ ਸਾਨੂੰ ਬੰਦ ਕਰਕੇ ਤੇ ਰਿਵੋਲਵਰਾਂ ਦਿਖਾਈਆਂ ਤੇ ਕਹਿੰਦੇ ਕਿ ਸਾਡੇ ਕੋਲ ਜੋ ਕੁਛ ਹੈਗਾ ਦੇ ਦਿਓ।
ਹੂੰ ਹੂੰ ਤੇ ਕੀ ਕਿੰਨਾ ਕੁ ਲੁੱਟ ਕੇ ਲੈ ਗਏ?
ਕੋਈ ਕੈਸ਼ ਸੀਗਾ ਨੱਬੇ ਕੁ ਹਜ਼ਾਰ ਰੁਪਈਆ ਕੋਲ, ਉਹ ਲੈ ਗਏ ਨੇ ਤੇ ਮੇਰੇ ਘਰ ਵਾਲੇ ਦੀ ਚੈਨੀ ਲੈ ਗਏ ਤੇ ਮੇਰੇ ਏਅਰਿੰਗ ਲੈ ਗਏ।
ਤੇ ਉਹਨਾਂ ਨੇ ਕੋਈ ਹਵਾਈ ਫਾਇਰ ਵੀ ਕੀਤਾ?
ਸਰ, ਸਾਨੂੰ ਅੰਦਰ ਬੰਦਕ ਬਣਾਇਆ ਹੋਇਆ ਸੀਗਾ, ਸਾਨੂੰ ਨਹੀਂ ਬਾਹਰ ਦਾ ਪਤਾ ਕਿ ਕੀ ਹੋਇਆ ਕੀ ਨਹੀਂ।
ਉਹਨਾਂ ਵੱਲੋਂ ਕੋਈ ਕੁੱਟਮਾਰ ਕੀਤੀ ਕਿਸੇ ਨਾਲ?
ਹਾਂਜੀ, ਹੱਥੋਂ ਪਾਈ ਹੋਏ, ਉਹ ਖੂਨ ਖਿਲਰਿਆ ਹੋਇਆ ਦੇਖਿਆ ਹੈ।
ਤੇ ਅੰਦਰ ਕਿਵੇਂ ਆਏ ਤੁਸੀਂ ਜਦੋਂ ਦਰਵਾਜ਼ਾ ਬੰਦ ਕਰ ਲਿਆ ਸੀ?
ਆ ਸ਼ੀਸ਼ਾ ਤੋੜ ਕੇ ਰਸੋਈ ਦਾ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਪੁਲਿਸ ਕੰਪਲੇਂਟ ਹੁਣ ਕੀਤੀ ਕੀ ਤੁਹਾਡੇ ਵੱਲੋਂ?
ਅਸੀਂ ਰਾਤੀ ਕਰ ਦਿੱਤੀ ਸੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਸਾਡੇ ਨਾਲ ਘਰੇ ਆਣ ਕੇ ਇਦਾਂ ਦੀ ਹਰਕਤ ਕਰਕੇ ਗਏ ਨੇ।
ਜਿਵੇਂ ਦੀ ਰਾਤ ਇਹ ਮਾਮਲਾ ਹੋਇਆ, ਕੀ ਲੱਗਦਾ ਘਰ ਵਿੱਚ ਪਰਿਵਾਰ ਸੀ, ਬੱਚੇ ਸੀ, ਤੇ ਕੀ ਹੋ ਸਕਦਾ?
ਕੁਛ ਵੀ ਹੋ ਸਕਦਾ ਸੀ, ਬੱਚਿਆਂ ਨੂੰ ਜਾਂ ਇਹਨਾਂ ਨੂੰ ਸੱਟ ਪੇਟ ਲੱਗ ਜਾਂਦੀ ਤੇ ਅਸੀਂ ਕਿੱਥੋਂ ਆਪਣਾ ਜੀਅ ਵਾਪਸ ਲੈ ਕੇ ਆਉਣਾ ਸੀ।
ਜੀ ਜੀ।
ਹਾਂਜੀ।
ਹੁਣ ਕੀ ਇਨਸਾਫ ਦੀ ਮੰਗ ਕੀਤੀ?
ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ। ਹਾਂਜੀ ਭਾਈ, ਕੀ ਨਾਮ ਹੈ?
ਤਰਸੇਮ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ ਕੋਈ ਨਹੀਂ, ਬ੍ਰਦਰ ਵਾ, ਬ੍ਰਦਰ ਦੇ ਸਾਂਢੂ ਦੇ ਬੇਟੇ ਬੇਟਾ ਆਇਆ ਸੀ।
ਹੂੰ
ਉਹਨਾਂ ਦੀ ਐਕਚੁਅਲੀ ਇੱਥੇ ਮਕਾਨ ਵਾ ਕ੍ਰਿਸ਼ਨਾ ਇਨਕਲੇਵ 'ਚ, ਉਹਦਾ ਬਿਆਨਾ ਸੀ ਮੇਰੇ ਨਾਮ 'ਤੇ, ਉਹਨਾਂ ਸੇਲ ਕੀਤੀ ਸੀ ਅਤੇ ਕਹਿੰਦੇ ਸੀ ਵੀ ਅਸੀਂ ਤੁਹਾਡੇ ਬਿਆਨਾ ਵਾਪਸ ਕਰਨਾ ਵਾ ਅਤੇ ਸਾਨੂੰ ਬਿਆਨਾ ਦਿਖਾਓ।
ਹੂੰ ਹੂੰ ਹੂੰ
ਬਿਆਨਾ ਦਿਖਾਇਆ ਅਤੇ ਬਿਆਨਾ ਖੋਹਣ ਪੈ ਗਏ ਅਤੇ ਬਾਅਦ 'ਚੋਂ ਕੁਝ ਅਣਪਛਾਤੇ ਛੇ ਕੁ ਬੰਦੇ ਉਹਨਾਂ ਬੁਲਾਏ, ਉਹ ਛੇ ਦੇ ਛੇ ਹੀ ਹਥਿਆਰਾਂ ਨਾਲ ਲੈਸ ਸੀ ਅਤੇ ਬਸ ਸਾਡੇ ਪਰਿਵਾਰ ਨੂੰ ਬੰਧਕ ਬਣਾਇਆ ਅਤੇ ਬਿਆਨਾ ਵੀ ਖੋਹਣ ਦੀ ਕੋਸ਼ਿਸ਼ ਕਰਕੇ ਅੱਧਾ ਲੈ ਗਏ ਫੜ ਕੇ, ਅੱਧਾ ਰਹਿ ਗਿਆ ਮੇਰੇ ਕੋਲ।
ਹੂੰ ਹੂੰ ਹੂੰ
ਕੁਛ ਗਹਿਣਾ ਸੀ ਗਲ 'ਚ ਮੇਰੇ ਵੀ, ਮੇਰੀ ਵਾਈਫ ਦੇ, ਉਹ ਵੀ ਲੈ ਗਏ। ਕੁਝ ਕੈਸ਼ ਸੀ ਸਰ ਅੱਸੀ ਨੱਬੇ ਹਜ਼ਾਰ ਰੁਪਈਆ ਤਕਰੀਬਨ, ਪੱਕਾ ਨਹੀਂ ਪਤਾ ਇੰਨਾ ਕੁ ਸੀ, ਉਹ ਵੀ ਲੈ ਗਏ ਸਰ।
ਕੌਣ ਸੀ ਉਹ ਲੋਕ, ਪਛਾਣ ਹੈਗੀ ਉਹਨਾਂ ਦੀ?
ਜਿਹੜਾ ਮੇਨ ਆ ਗਗਨਦੀਪ ਸਿੰਘ ਬੋਵੀ, ਉਹ ਪਹਿਲਾਂ ਵੀ ਸਾਡੇ ਥਾਣੇ ਤੋਂ ਭਗੌੜਾ ਵਾ, ਉਹ ਸੀ, ਨਾਲ ਉਹਦੇ ਦੋਸਤ ਸੀ, ਉਹਨਾਂ ਨੂੰ ਮੈਂ ਨਹੀਂ ਜਾਣਦਾ ਸਰ।
ਹੂੰ ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤ?
ਇਹ ਟਾਈਮ ਸੀ ਸਰ ਪੌਣੇ ਕੁ ਗਿਆਰਾਂ ਵਜੇ ਦਾ।
ਕਿੰਨੇ ਕਿੰਨੇ ਕੁ ਲੁੱਟ ਹੋ ਗਈ ਤੁਹਾਡੀ?
ਤਕਰੀਬਨ ਇੱਕ ਬਿਆਨਾ ਲੈ ਗਏ ਸਰ ਅਤੇ ਮੇਰੇ ਦੋ ਤੋਲੇ ਦੀ ਚੈਨੀ ਸੀ ਮੇਰੇ ਗਲ 'ਚ ਤੇ ਵਾਈਫ ਦਾ ਇੱਕ ਸਾਈਡ ਦੇ ਟੋਪਸ ਵਾਲੀ ਲੈ ਗਏ ਆ।
ਹੂੰ। ਤੇ ਕੋਈ ਪਿਸਟਲ ਵੀ ਸੀ ਉਹਨਾਂ ਕੋਲ?
ਸ- ਸਰ ਸ- ਹਾਂਜੀ, ਪਿਸਟਲ ਬ- ਗਗਨਦੀਪ ਬੋਬੀ ਕੋਲ ਪਿਸਟਲ ਸੀ। ਜਿਹੜੇ ਉਹਨਾਂ ਬਾਅਦ 'ਚੋਂ ਬੁਲਾਏ ਬੰਦੇ, ਉਹਨਾਂ ਸਾਰਿਆਂ ਕੋਲ ਪਿਸਟਲ ਸੀ।
ਕੋਈ ਫਾਇਰ ਵੀ ਕੀਤਾ ਉਹਨਾਂ ਨੇ?
ਸਰ, ਹੁਣ ਸਾਨੂੰ ਅੰਦਰ ਬੰਦਕ ਬਣਾ ਲਿਆ ਸੀ ਤੇ ਪਿਸਤਲ ਆ ਕੇ ਬਾਹਰ, ਇਹਦਾ ਨਹੀਂ ਪਤਾ ਫਾਇਰ ਸਰ ਹੋਇਆ ਕਿ ਨਹੀਂ ਹੋਇਆ।
ਹੂੰ। ਤੇ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਨ ਹਾਂਜੀ ਕੀਤੀ ਜੀ, ਕਾਲੇ ਘੁੰਨਪੁਰ ਚੌਂਕੀ।
ਤੇ ਹੁਣ ਤੱਕ ਕੋਈ ਆਇਆ?
ਨਹੀਂ, ਰਾਤੀ ਆਏ ਸੀ ਸਰ ਤਿੰਨ ਜਣੇ ਤੇ ਹੁਣ ਸਵੇਰ ਦਾ ਕੋਈ ਨਹੀਂ ਆਇਆ।
ਹੂੰ। ਕੀ ਇਨਸਾਫ ਦੀ ਮੰਗ ਕਰਦੇ?
ਸਰਕਾਰ ਕੋਲੋਂ ਮੰਗ ਕਰਦੇ ਹਾਂ ਜੀ, ਇੱਕ ਕਾਨੂੰਨ ਵਿਵਸਥਾ ਥੋੜ੍ਹੀ ਬਿਹਤਰ ਕੀਤੀ ਜਾਵੇ। ਜਿਉਂ ਦੀ ਭਗਵੰਤ ਮਾਨ ਸਰਕਾਰ ਆਈ ਆ, ਕਾਨੂੰਨ ਵਿਵਸਥਾ ਸਾਰੀ ਵਿਗੜੀ ਪਈ ਆ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਵਾ ਤੇ ਸਰਕਾਰ ਕੋਲ ਮੰਗ ਕਰਦੇ ਜੋ ਸਾਨੂੰ ਬਣਦਾ ਹੱਕ ਬਣਦਾ ਸਾਨੂੰ ਦਵਾਇਆ ਜਾਵੇ ਜੀ।
ਕਿਹੜਾ ਏਰੀਆ ਇਹ?
ਇਹ ਛੇਹਰਟਾ ਏਰੀਆ ਜੀ, ਖੰਡ ਕ- ਘਲੂਪੁਰ ਕਾਲੇ ਰੋਡ।
ਠੀਕ ਹੈ। ਹਾਂਜੀ ਸਰ, ਇੱਕ ਮਾਮਲਾ ਆਇਆ ਰਾਤੀ ਕਿਸੇ ਘਰ ਦੇ ਵਿੱਚ, ਮਤਲਬ ਘਰ ਦੇ ਉਹਨਾਂ ਪਰਿਵਾਰ ਦਾ ਕਹਿਣਾ ਕਿ ਬੰਦੀ ਬਣਾ ਕੇ ਉਹਨਾਂ ਨੂੰ ਲੁੱਟ-ਪੁੱਟ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ। ਸਾਡੇ ਕੋਲ ਰਾਤ ਕੰਪਲੇਂਟ ਆਈ ਵੀ ਸਾਡੇ ਘਰ ਕੋਈ ਬੰਦੇ ਆਏ ਨੇ। ਜਦੋਂ ਅਸੀਂ ਵੈਰੀਫਾਈ ਕੀਤਾ ਤੇ ਇਹਨਾਂ ਦਾ ਆਪਣਾ ਕੋਈ ਪ੍ਰਾਪਰਟੀ ਦਾ ਝਗੜਾ ਸੀ। ਉਹ ਕੋਈ ਇਹਨਾਂ ਦੇ ਜਿੱਦੇ ਕੰਪਲੇਂਟ ਕੀਤੀ, ਉਹ ਸੰਧੂ ਦਾ ਬੇਟੇ ਨੇ ਕੋਈ ਪਲਾਟ ਸੰਬੰਧੀ ਹੈਗਾ, ਤੋਂ ਮੇਰਾ ਹਾਲੇ ਇਹਨਾਂ ਘਰ ਆਏ ਨੇ, ਕੋਈ ਰਜਿਸਟਰੀ ਬਿਆਨਾ ਪਾੜ ਕੇ ਸੁੱਟ ਕੇ। ਬਾਕੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਬੰਦੀ ਬਣਾਉਣਾ ਕੋਈ ਨਹੀਂ, ਰਾਤ ਹੀ ਫੋਰਸ ਦੇ ਘਰ ਹੀ।
ਪਰਿਵਾਰ ਦਾ ਕਹਿਣਾ ਕਿ ਬਿਆਨਾਂ ਤੇ ਪਾੜਿਆ ਗਿਆ, ਉਹਨਾਂ ਉਹਨਾਂ ਵੱਲੋਂ ਉਹਨਾਂ ਨੂੰ ਘਰ ਦੇ ਅੰਦਰ ਬੰਦ ਕੀਤਾ ਗਿਆ ਤੇ ਰਸੋਈ ਦੇ ਅ, ਸ਼ੀਸ਼ਾ ਤੋੜ ਕੇ ਉਹ ਅੰਦਰ ਆਏ ਨੇ ਤੇ ਉਹਨਾਂ ਸਾਰਿਆਂ ਦੇ ਕੋਲ ਪਿਸਤੌਲਾਂ ਵੀ ਸੀ ਮੌਕੇ ਤੇ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਵੈਰੀਫਾਈ ਕਰ ਰਹੇ ਹਾਂ ਅਸੀਂ, ਬਾਕੀ ਸਾਰੀ ਸੀਸੀਟੀਵੀ ਫੁੱਲ ਰਹੇ ਹਾਂ। ਜਿਹੋ ਜਿਹਾ ਕੋਈ ਆਏਗਾ ਮਸਲਾ, ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ।